ਮਾਰ ਲੈ, ਮਾਰ ਲੈ, ਮਾਰ ਲੈ, ਮਾਰ ਲੈ, ਇੱਥੇ, ਇੱਥੇ ਮਾਰ ਲੈ, ਮਾਰ ਲੈ, ਮਾਰ ਕਰ, ਮਾਰ ਲੈ, ਮਾਰ ਲੈ, ਮਾਰ ਲੈ, ਮਾਰ ਲੈ, ਮਾਰ ਲੈ, ਇੱਥੇ, ਇੱਥੇ ਮਾਰ ਲੈ, ਮਾਰ ਲੈ, ਮਾਰ ਕਰ, ਮਾਰ ਲੈ, ਮਾਰ ਲੈ, ਮਾਰ ਲੈ, ਮਾਰ ਲੈ, ਇੱਥੇ, ਇੱਥੇ ਮਾਰ ਲੈ, ਮਾਰ ਲੈ, ਮਾਰ ਕਰ, ਮਾਰ ਲੈ, ਮਾਰ ਲੈ, ਮਾਰ ਲੈ, ਮਾਰ ਲੈ, ਇੱਥੇ, ਇੱਥੇ ਮਾਰ ਲੈ, ਮਾਰ ਲੈ।
ਹੈਲੋ, ਉਹ ਸਰ ਤੁਸੀਂ ਉਧਰ ਦੀ ਬਣਾ, ਉਧਰ ਦੀ ਦੀਰੇ ਆ ਸਾਰੇ ਜਾਣੇ। ਪਰਿਓਂ ਦੀ ਬਣਾ, ਉਧਰ ਦੀ ਦੀਰਾ ਇਹ ਮੰਨਦਾ ਨਹੀਂ ਕਿਸੇ ਦਾ। ਬਣਾ ਬਣਾ ਵੀਡੀਓ ਆ ਮੱਖਣ ਦੀ ਬਣਾ, ਮੱਖਣ ਦੀ। ਚੁੱਪ ਕਰ, ਲੈ ਤਾਂ ਚੁੱਪ ਰਹੋ, ਤਾਂ ਉੱਪਰ ਇਹਨੂੰ ਚਲ ਗਏ। ਉਹ ਡੈਡੀ ਡਰਨਾ ਨਹੀਂ ਓਏ, ਡਰਨਾ ਨਹੀਂ, ਇਹਨਾਂ ਦੀ ਬੁੰਡ ਪਾੜਨੇ ਨੂੰ ਅਰੇਂਜਮੈਂਟ ਕਰ ਲਿਆ ਆਪਾਂ, ਟੈਨਸ਼ਨ ਨਹੀਂ।
ਚੁੱਪ ਕਰ। ਹਾਏ, ਮੌਕਾ ਦੇਖਣ ਕੋਈ।
ਆ ਦੇਖ ਲਓ ਜੀ, ਸਾਡੇ ਪੇ ਨੂੰ ਇੱਥੋਂ ਘੜੀਸ ਕੇ ਲਗੇ। ਤੁਹਾਡੀ ਕਾਰਵਾਈ ਨੂੰ ਕੀ ਦੇਖੀਏ ਦੱਸੋ? ਅੰਦਰ ਮਾਰਿਆ ਉਹਨੂੰ ਕਿੱਦਾਂ, ਵੀਡੀਓ ਬਣੀ ਪਈ, ਕਿੱਦਾਂ ਕੁੱਟਿਆ ਉਹਨੂੰ ਹਾਕੀਆਂ ਦੇ ਨਾਲ ਇਹਨਾਂ ਨੇ।
ਮੌਤ ਹੋ ਗਿਆ ਮੰਮੀ, ਸੜਕ ਤੇ ਹੋ, ਸੜਕ ਤੇ।
ਸਾਰੇ ਸੀ, ਸਾਰਿਆਂ ਨੇ ਮਾਰਿਆ ਸਾਡੇ ਪੇ ਨੂੰ।
ਕਰੋ ਤੂੰ ਕੇ।
ਆਏ ਆਏ,
ਇਹ ਲੰਬੜਦਾਰ ਨੇ ਕੀਤਾ, ਇਹ ਲੰਬੜਦਾਰ ਨੇ ਕੀਤਾ, ਇਹ ਲੰਬੜਦਾਰ ਨੇ ਕੀਤਾ।
ਓ ਰੱਬਾ, ਓ ਲੈ ਗਏ। ਉਹ ਸਾਡੀ ਨਹੀਂ ਸੁਣਵਾਈ, ਕਹਿੰਦੇ ਲੱਖ ਰੁਪਈਆ ਦੇਤਾ ਸੀ।
ਤਾਰਾ ਕਹਿੰਦਾ 1 ਲੱਖ।
ਸਾਰਿਆਂ ਦੀ ਬਣਾ ਇਹਨਾਂ ਦੀ।
ਪੰਚ ਵੀ ਉਹਨਾਂ ਦੇ ਘਰ ਖੜਾ। ਇਹ ਸਾਰਿਆਂ ਨੇ ਅੰਦਰ ਲੱਗੇ, ਜਿੰਨੇ ਪੰਚ ਜਿੰਨੇ। ਹਾਂ, ਮੈਂ ਕਿਹਾ ਮੇਰਾ ਫੋਨ ਦੇ ਕਿੱਥੇ ਬੰਦ ਹੋ ਗਿਆ ਈ। ਉਹ police ਆਈ, ਉਹ ਹਜੇ ਨਾ ਕੱਲੀ ਇਹਨਾਂ ਨੂੰ। ਮੈਂ ਕਿਹਾ police ਆਈ, ਹਜੇ ਨਾ ਕੱਲੀ ਇਹਨਾਂ ਨੂੰ। ਆਓ, police ਆਈ, ਉਹ ਹਜੇ ਨਾ ਕੱਲੀ ਇਹਨਾਂ ਨੂੰ। ਉਹਨੂੰ ਕਿਹਾ ਪਿੱਛੇ ਕਰ ਦੇ।
ਕਿਆ ਕਰ ਹਾਂ, ਜਿਹੜੀ ਲੰਗੜੀ ਆ ਇੱਥੋਂ ਕੁੱਟਦਾ, ਉਹ ਉੱਥੇ ਤੱਕ ਲੱਗਿਆ ਆ। ਜੈਸ ਉਹਦੀ ਫੋਟੋ ਖਿੱਚ ਵਿੱਚ ਬਾਬੇ ਬਣੇ ਆ ਉਹ।
ਓ ਬਹਿ ਜਾ।
ਬਾਬੇ ਨਾਨਕ ਆ ਉਹ। ਉਦੋਂ ਰੋਟੀ ਦਿੱਤੀ ਸੀ ਸਾਨੂੰ।
ਉਹ ਬੇਟਾ ਇਹਦਾ ਪਹਿਲੇ ਮੁੱਲ ਪਾ ਕੇ ਚੱਲ ਗਿਆ ਸੀ, ਨਿਕਲਦੀ ਫਿਰਦੀ ਸੀ। ਉਦੋਂ ਕਿੱਥੇ ਸੀਗੀ ਜਿਹੜੇ ਦੋਤੀ ਦੇ ਨਾਲ ਉਹ ਜੰਟ ਪਾਉਂਦਾ ਸੀਗਾ।
ਪੁਲਿਸ ਵਾਲੇ ਆਇਓ, ਕੋਈ ਕਾਰਵਾਈ ਨਹੀਂ। ਵਿਰੋਧੀ ਧਿਰ ਨੇ ਕੁਛ ਕੀਤਾ, ਫੇਰ ਆਏ ਆ police ਵਾਲੇ।
20 ਸਾਲਾਂ ਦਾ ਕਬਜ਼ਾ ਸੀ ਜਿਹੜਾ ਵੀ ਖੋਹ ਲਿਆ। ਕਬਜ਼ਾ ਨਹੀਂ ਖੋ ਹੁੰਦਾ, ਤੂੰ ਦੇਖਦਾ ਰਹਿ। 20 ਸਾਲ ਤਾਂ ਹੋ ਗਏ ਆ ਸਾਨੂੰ ਦੇਖਦਿਆਂ ਨੂੰ। ਖੜਾ ਕਰਾ ਦੇ, ਖੜਾ ਕਰਾ ਦੇ। ਵੱਢਿਆ ਆ ਉਹਨੇ।
ਸਾਰੀ ਬਣਾ ਆਹ, ਇਹਨਾਂ ਦੀ ਵੀ ਬਣਾ। ਆਹ ਸਾਰੀ ਕਿੱਕਰ ਵੱਢੀ ਹੋਈ ਇਹ ਵੀ ਬਣਾ, ਕਿੱਕਰ ਵੱਢੀ ਹੋਈ ਵੀ ਬਣਾ।
50 ਸਾਲ ਹੋ ਗਏ, 50 ਸਾਲ ਹੋ ਗਏ ਸਾਡੇ ਕੋਲ ਸਾਰੀਆਂ।
ਆਓ ਉੱਥੇ।
ਕਿੱਲੇ ਪੱਟੋ, ਕਿੱਲੇ ਵੀ ਪੱਟੋ।
ਵਿੱਚ ਖੜੋ ਯਾਰਾ, ਵਿੱਚ ਖੜੋ। ਸਾਡਾ ਆ ਇਹ।
ਇਹ ਹੋ ਰਹੀ ਆ ਹਾਂਜੀ, ਸਾਰੀਆਂ ਫਰਦਾਂ ਸਾਡੇ ਕੋਲ, ਤਿੰਨ ਫਰਦਾਂ ਸਾਡੇ ਕੋਲ।
ਸਾਡੇ ਨਾਲ ਜਨਾਬ ਜੀ ਧੱਕੇਸ਼ਾਹੀ ਹੋ ਰਹੀ ਆ। ਸਾਨੂੰ ਰਫਲਾ ਦਾਤ ਲਿਆ ਕੇ ਸਾਰਾ ਪਿੰਡ ਆ ਗਿਆ।
ਉਹ ਬੂਹਾ ਵੀ ਬੰਦ ਕਰ ਦੇ, ਇੱਧਰ ਦੀ ਦਰਵਾਜ਼ਾ ਵੀ ਬੰਦ ਕਰ ਦੇ। ਇਹਨਾਂ ਦੀ ਕੋਈ ਜ਼ਮੀਨ ਜਾਇਦਾਦ ਨਹੀਂ ਇੱਥੇ।
ਜਿੰਨਾ ਚਮਾਰਾਂ ਨੇ ਮੱਲੀ, ਉਹ ਵੀ ਸਾਡੇ ਸਿਰ ਤੇ ਚੜ ਕੇ ਆ ਗਏ, ਬੇਨਿਆਜ਼ ਬੈਠੇ ਆ। ਉਹ ਕਹਿੰਦੇ ਸਾਡੇ ਨਾਲ ਛਡਾਇਓ।
ਕਲੋਨੀਆਂ ਇਹਨਾਂ ਨੂੰ ਦਿੱਤੀਆਂ ਸੀ, ਵੇਚ ਕੇ ਖਾ ਲਈਆਂ ਇਹਨਾਂ ਨੇ।
ਉਹਨੇ ਕਹਿੰਦੇ ਸਾਡੇ ਨਾਲ ਛਡਾਇਓ, ਅਸੀਂ ਤੁਹਾਡੇ ਨਾਲ ਵਾਂ।
ਭਗਤ ਤੁਲਸੀਦਾਸ, ਰਾਮਜੀਤ, ਰਾਮ ਜੀ, ਹਾਂ, ਸਾਰਾ ਲਿਖਾਓ ਵਿੱਚ।
ਇਹਨਾਂ ਨੇ ਸਾਡੇ ਨਾਲ ਸਾਰਾ ਕੁਝ ਇਦਾਂ ਕੀਤਾ ਜੀ। ਲੈ ਤਾਂ ਕੀ ਕਰਦਾ ਐ ਗਲਤ ਵਾ।
ਕਲੋਨੀਆਂ ਵੇਚ ਕੇ ਖਾ ਲਈਆਂ ਇਹਨਾਂ ਨੇ।
ਆ ਵੀ ਬਣਾ, ਆ ਵੀ ਬਣਾ। ਇਹ ਵੀ ਇਹ ਸਰਕਾਰੀ ਚ ਨਹੀਂ ਆ, ਆ ਸਾਰੀ ਬਣਾ।
ਇਹਨਾਂ ਦੇ ਆਪਣੀ ਆਪਣੀ ਫਰਦ ਦਿਓ ਸਾਰੀ ਲਾ।
ਇਹ ਸਰਕਾਰੀ ਚ ਨਹੀਂ ਪਾ ਕੇ ਬੈਠੇ ਹੋ ਇਹ।
ਹਾਂ, ਬੰਨੇ ਉਹਦੇ ਇੱਥੇ ਪਸ਼ੂ ਜੇ ਫਰਦ ਲਿਆਂਦੀ ਨਾ ਤਾਂ ਦੇਖਿਓ ਤਾਂ।
ਆ ਬਣਾ। ਇਹ ਵੀ ਟਿੱਠੂਗੀ, ਇਹ ਵੀ ਟਿੱਠੂਗੀ।
ਹਾਂ, ਚੁੱਪ ਤਾਂ ਕਰ ਜਾ।
ਇਹ ਬੇਨਜਾਇਜ਼ ਕਬਜ਼ਾ ਕੀਤਾ ਕਹਿ ਏਦਾਂ।
ਇਹ ਨਜਾਇਜ਼ ਕਬਜ਼ਾ ਕੀਤਾ ਆ, ਫਿਰ ਨਜਾਇਜ਼।
ਬੇਨਜਾਇਜ਼ ਕਬਜ਼ਾ ਕੀਤਾ, ਬੇਨਜਾਇਜ਼ ਲੰਬੜ ਨੇ, ਲੰਬੜ ਨੇ ਬੇਨਜਾਇਜ਼ ਕਬਜ਼ਾ ਕੀਤਾ।
ਇਹ ਐਸਸੀ ਆ ਲੰਬੜਦਾਰ ਨੇ ਲੱਖ ਨੰਬਰ 58 21।
ਲੰਗੜੀ ਨੇ, ਲੰਬੜ ਨੇ ਬੇਨਜਾਇਜ਼ ਕਬਜ਼ਾ ਕੀਤਾ, ਬੇਨਜਾਇਜ਼ ਕੀਤਾ, ਬੇਨਜਾਇਜ਼ ਕੀਤਾ।
ਇਹ ਨਜਾਇਜ਼ ਕਬਜ਼ਾ। ਐਸਸੀ ਬਣਿਆ, ਐਸਸੀ, ਐਸਸੀ, ਐਸਸੀ।
ਸਾਡੇ ਨਾਲ ਗਰੀਬਾਂ ਨਾਲ ਜ਼ੁਲਮ ਕੀਤਾ। ਸਾਨੂੰ ਬੰਦੂਕਾਂ, ਰਫਲਾਂ, ਦਾਤ, ਕਿਰਪਾਨਾਂ ਲੈ ਕੇ ਮਾਰਨ ਆਏ।
ਇਹਦਾ ਢੋਣਾ ਕੋਠਾ ਕੱਢਣਾ ਨੰਬਰਦਾਰ ਨੂੰ ਬਾਹਰ, ਨੰਬਰਦਾਰ ਨੂੰ ਬਾਹਰ ਕੱਢਣਾ।
ਸਾਰਿਆਂ ਨੇ ਨਜਾਇਜ਼ ਕਬਜ਼ਾ ਕੀਤਾ ਜ਼ਮੀਨ ਤੇ।
ਨਜਾਇਜ਼ ਕਬਜ਼ਾ ਕੀਤਾ ਆ।
ਸਾਡੇ ਨਾਲ ਸਾਰੇ ਪਿੰਡ ਨੇ ਬੇਨਜਾਇਜ਼ ਕੀਤੀ।
ਆ ਵੀ ਬਣਾ।
ਜਗ੍ਹਾ ਸਾਡੀ 9 ਕਨਾਲ 18 ਮਰਲੇ ਗੁਰਦੁਆਰੇ ਦੀ ਜਗ੍ਹਾ ਸਾਡੀ।
ਜਗ੍ਹਾ ਸਾਡੀ, ਜਗ੍ਹਾ ਸਾਡੀ, ਜਗ੍ਹਾ ਸਾਡੀ।
ਇੱਕ ਕੱਪੜੇ
ਹਾਏ ਹਾਏ।
ਕੱਪੜੇ ਪਾੜੇ ਸਾਡੇ ਇਹਨਾਂ ਨੇ ਨਾਲ ਮਿਲ ਕੇ ਸਾਡੀ ਬਣਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ।
ਪਾੜੇ ਸਾਰੇ ਪਿੰਡ ਦੇ ਜੱਟ ਜ਼ਿਮੀਂਦਾਰਾਂ ਨੇ, ਕਿਸੇ ਕੋਲ ਫਰਦ ਨਹੀਂ।
ਸਾਡੇ ਨੂੰ ਮਾਰਨ ਆਏ,
9 ਕਨਾਲ 4 18 ਮਰਲੇ, ਕਲੀ ਕਲੀ ਫਰਦ ਕੋਲ ਨੇ।
ਸਾਡੇ ਨਾਲ ਧੱਕਾ ਕੀਤਾ, ਸਾਡੇ ਨਾਲ ਸਾਰਾ ਪਿੰਡ ਮਾਰਨ ਕੁੱਟਣ ਆ ਕੇ ਸਾਨੂੰ ਕੁੱਟਿਆ ਮਾਰਿਆ
ਆ ਵੀ ਬਣਾ, ਬਣਾਓ। ਇਹ ਵੀ ਲਿਆ ਕੇ ਬਲਡੋਜ਼ਰ, ਇਹ ਵੀ ਢਾਉਣ।
ਸਾਡੇ ਨਾਲ।
ਤਹਿਸੀਲਦਾਰ ਸਾਹਿਬ ਦਾ ਦਰਖਾਸਤ ਤਰੀਕ ਨੂੰ ਪਟਵਾਰੀ ਹਲਕਾ ਪਟਵਾਰੀ ਨੂੰ ਫੀਡ ਪਟਵਾਰੀ ਨੂੰ ਦਰਖਾਸਤ ਕੀਤੀ ਆ ਵੀ ਤਹਿਸੀਲਦਾਰ ਨੇ ਕਿ ਮਾਲਕੀ ਦੀ ਰਿਪੋਰਟ ਦੇਵੇ। 23/10 ਨੂੰ ਤਹਿਸੀਲਦਾਰ ਨੇ ਮਾਲਕੀ ਦੀ ਰਿਪੋਰਟ ਦੇ ਦਿੱਤੀ। 24/10 ਨੇ ਦੱਸਿਆ ਕਿ ਇਹਦਾ ਮਾਲਕ ਤੁਲਸੀਦਾਸ ਮਸਤਰਕਾ ਮਾਲਕੀ ਦਾ ਮਾਲਕ ਰਾਮ
ਤੁਲਸੀਦਾਸ, ਤੁਲਸੀਦਾਸ ਮਾਲ
ਬੋਲ ਦੁਬਾਰਾ।
ਤੁਲਸੀਦਾਸ ਪੁੱਤਰ ਗੰਡੂ
ਕਿਹਦੇ ਨਾਂ ਤੇ ਆ ਇਹ?
ਫਰਦ ਤੁਲਸੀਦਾਸ ਦੇ।
ਤੁਲਸੀਦਾਸ ਦੇ
ਅਸੀਂ ਉਹਦੇ
ਕਿੰਨੇ ਪੋਤੇ ਆ ਉਹਦੇ? ਪੁੱਤ ਕਿੰਨੇ
ਪੋਤੇ ਇੱਕ ਸੀਗਾ, ਮਰ ਗਿਆ।
ਤਿੰਨ, ਇੱਕ ਮਰ ਗਿਆ ਪ੍ਰਕਾਸ਼ ਚੰਦ, ਤੇ
ਉਹਦੇ? ਪੋਤੇ ਕਿੰਨੇ ਆ?
ਪੋਤੇ ਤਿੰਨ ਪੋਤੇ, ਇੱਕ ਪੋਤੀ
ਸਤਨਾਮ ਸਿੰਘ, ਓਂਕਾਰ ਸਿੰਘ ਤੇ ਅਵਤਾਰ ਸਿੰਘ, ਇੱਕ ਉਹਨਾਂ ਦੀ ਭੈਣ ਕੁਲਵਿੰਦਰ ਕੌਰ।
ਉਹਦਾ ਕੀ? ਚਲੋ ਜੀ,
ਘਰ ਆ ਕੇ ਘਰ ਸੱਦ ਕੇ ਸਰਪੰਚ ਨੇ ਇਹ ਕੰਮ ਕਰਵਾਇਆ। ਸਰਪੰਚ ਸਾਡੇ ਘਰੋਂ ਲੈ ਕੇ ਗਿਆ।
ਸਰਪੰਚ ਦਾ ਸਰਪੰਚ ਖੁਦ ਜਿਹੜੀ ਸਰਜੀਤ ਕੌਰ ਆ, ਉਹ ਇੱਥੇ ਹੈ ਹੀ ਨਹੀਂ।
ਜਦੋਂ ਅਸੀਂ ਉੱਥੇ
ਬਿੰਦਰ ਸਿੰਘ ਨੇ ਧੱਕੇ ਨਾਲ ਮੈਨੂੰ ਘਰੋਂ ਲਿਜਾ ਕੇ ਜੱਟਾਂ ਕੋਲੋਂ ਕੁੱਟ ਮਾਰ ਕਰਾਈ।
ਗਏ, ਸਾਡੇ ਨਾਲ ਸਰਪੰਚ ਨੇ ਇਹ ਕੰਮ ਕਰਵਾਇਆ, ਸਾਨੂੰ ਕੁੱਟ ਮਾਰ ਕਰਵਾਈ ਘਰੋਂ ਸੱਦ ਕੇ।
ਬਿੰਦਰ ਸਿੰਘ ਨਵੇਂ ਸਰਪੰਚ ਨੇ,
ਇਹਨੂੰ ਸਸਪੈਂਡ ਕੀਤਾ ਜਾਵੇ, ਇਹਨੂੰ ਲਾਹੁਣਾ ਚਾਹੀਦਾ।
ਇਹਨੂੰ ਸਸਪੈਂਡ ਕੀਤਾ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਦੇ ਤੇ, ਇਹਨੂੰ ਸਰਪੰਚ।
ਇਹਨੇ ਕੋਲ ਹੋ ਕੇ ਕੱਪੜੇ ਪੜਵਾਏ, ਇਹਨੇ ਕੋਲ ਖੜੇ ਹੋ ਕੇ ਕੱਪੜੇ ਪੜਵਾਏ ਸਾਡੇ।
ਜਿਹੜਾ ਅਸਲੀ ਸਰਪੰਚ ਆ, ਉਹਦੀ ਜਨਾਨੀ ਉਹ ਇੱਥੇ ਹੀ ਹੈ ਨਹੀਂ।
ਹਜੇ ਨਹੀਂ ਲੋੜ।
ਹਾਂ,
ਹਜੇ ਜਿੰਨਾ ਕੁ ਅਗਲਾ ਗਾਂਹ ਗਿਆ ਉਨਾ ਕੁ ਗਾਂਹ ਹੋਣਾ।
ਉੱਥੇ ਖੜ ਕੇ ਦੱਸੋ ਵੀ ਕਿਹਨੇ ਕਿਹਨੇ ਕਬਜ਼ਾ ਕੀਤਾ ਆ, ਉਹ ਵੀ ਦੱਸੋ।
ਤੂੰ ਦੇਖਦੀ ਰਹਿ।
ਉਹ ਵੀ ਲਵਾਂਗੇ ਹਿਸਾਬ, ਉਹ ਵੀ ਲਵਾਂਗੇ।
ਚੱਲ ਅੰਦਰ ਓਏ ਕੁੜੀਆਂ ਨੈਟ ਤੇ ਚੱਲੂ
ਆਕੜ ਦਾ ਸਾਲਾ ਆਕੜ ਆਕੜ ਕੇ ਦਿਖਾਉਂਦਾ।
ਚਾਹ ਪੀਓ।
ਤੇਰੀ ਚੋਦਾਂ ਮੈਂ ਭੈਣ।
ਖਬਰ ਚੱਲੂ ਨੈਟ ਤੇ।
ਇਹਨੇ ਧੱਕਾ ਕੀਤਾ ਬੰਦੇ ਨੇ।
ਚੱਕੀ ਜਾਂਦਾ ਮਗਰ ਦੀ ਹੋ ਕੇ ਵੀਡੀਓ ਕਰ ਇਹਦੀ ਜੈ ਦੀ ਕਰ ਸਭ ਤੋਂ ਪਹਿਲਾਂ ਕਰ ਕਰਦਾ ਤੂੰ ਛੇਤੀ ਤਰ੍ਹਾਂ। ਉਹਦੇ ਛਪੈਦਾ ਲੈ ਗਏ ਅੰਦਰ ਨੂੰ, ਤੂੰ ਕੇ ਲੈ ਗਏ ਉਹ ਉੱਥੇ ਕਰ ਦੀ ਜਰਾ ਚੰਗੀ ਤਰ੍ਹਾਂ ਨਾਲ, ਪੂਰੀ ਤਰ੍ਹਾਂ ਨਾਲ ਕਰੇ।
ਕੋਈ ਨਹੀਂ, ਕੋਈ ਨਹੀਂ, ਕੱਲ ਦੀ ਸ਼ਿਕਾਇਤ ਦੀ ਬਣੀ ਉਹ ਤਾਂ ਹੈਗੀ ਆ।
ਲੈ ਜਾਓ, ਲੈ ਜਾਓ ਅੰਦਰ ਤੇ ਕੋਲੋਂ ਘੁਮਾ ਇਹਨੂੰ।
ਚੱਲ ਚੁੱਪ ਕਰ, ਚੁੱਪ ਕਰ।
ਹਾਂ, ਕੋਈ ਨਹੀਂ, ਟੈਨਸ਼ਨ ਨਾ ਲੈ। ਛੇਤੀ ਕਰ, ਛੇਤੀ ਵੀਡੀਓ।
ਪੁੱਠੇ ਦੀ ਵੀ ਬਣਾ ਲਓ, ਸਿੱਧੇ ਦੀ ਵੀ ਬਣਾ ਲਓ, ਕੋਈ ਨਾ।
ਗਾਂਹ ਤੱਕ ਲੈ ਜਾ, ਮਗਰ ਤੱਕ, ਮਗਰ ਤੱਕ ਲੈ ਜਾ, ਇਹਨਾਂ ਦੇ ਘਰ ਤੱਕ ਗਾਂਹ ਨੂੰ ਲੈ ਜਾ।
ਲੈ ਵੀਡੀਓ ਬਣ ਗਈ, ਵੀਡੀਓ ਬਣ ਗਈ, ਗੱਲ ਖਤਮ।
ਸਿੱਧੇ ਦੀ ਵੀ ਬਣਾ ਲਓ, ਸਿੱਧੇ ਦੀ ਵੀ ਬਣਾ ਲਓ, ਪੁੱਠੇ ਦੀ ਵੀ ਬਣਾ ਲਓ। ਸਹੀ ਗੱਲ ਆ।
ਤੁਹਾਨੂੰ ਮੈਂ ਚੰਗੀ ਤਰ੍ਹਾਂ।